ਤਾਂ ਅੱਜ ਬੇਟਾ ਆਪਾਂ ਸਾਰੇ ਜਣੇ ਕੰਨੇ ਦੀ ਮੁਹਾਰਨੀ ਜਿਹੜੀ ਹੈਗੀ, ਕੰਨੇ ਵਾਲੇ ਦੋ ਅੱਖਰਾਂ ਵਾਲੇ ਸ਼ਬਦ ਤੇ ਕੰਨੇ ਵਾਲੇ ਤਿੰਨ ਅੱਖਰਾਂ ਵਾਲੇ ਸ਼ਬਦ ਦੇ ਕੁਛ ਕੁ ਜਿਹੜੇ ਹੈਗੇ ਸਧਾਰਨ ਵਾਕ ਕੰਨੇ ਵਾਲੇ, ਉਹ ਆਪਾਂ ਕਰਾਂਗੇ। ਸਭ ਤੋਂ ਪਹਿਲਾਂ ਮੁਹਾਰਨੀ ਬੱਚਿਓ, ਤੁਸੀਂ ਮੁਹਾਰਨੀ ਕਰਨੀ ਆ। ਮੁਹਾਰਨੀ ਹੈ ਕੰਨੇ ਦੀ ਮੁਹਾਰਨੀ ਆ। ਜਦੋਂ ਕਿਸੇ ਵੀ ਅੱਖਰ ਦੇ ਨਾਲ ਕੰਨਾ ਜਿਹੜਾ ਉਹ ਲੱਗ ਜਾਂਦਾ ਤਾਂ ਆ ਦੀ ਆਵਾਜ਼ ਆ ਜਿਹੜੀ ਨਾਲ ਬਣਦੀ ਆ। ਜਿਵੇਂ ਆਪਣੇ ਕੋਲੇ ਲਿਖਿਆ ਹੋਇਆ ਆੜੇ ਕੰਨਾ ਆ, ਠੀਕ ਆ। ਸੋ ਤੁਸੀਂ ਮੇਰੇ ਨਾਲ ਨਾਲ ਬੋਲੋਗੇ ਸਾਰੇ ਜਣੇ, ਆਵਾਜ਼ ਆ ਜਿਹੜੀ ਉੱਚੀ ਆਵਾਜ਼ ਦੇ ਵਿੱਚ ਬੋਲੋਗੇ, ਠੀਕ ਆ। ਸ਼ੁਰੂ ਕਰਦੇ ਹਾਂ ਆਪਾਂ ਮੁਹਾਰਨੀ ਜਿਹੜੀ। ਤਾਂ ਪਹਿਲਾਂ ਇਹਨਾਂ ਦੀਆਂ ਆਵਾਜ਼ਾਂ ਜਿਹੜੀਆਂ ਹੈਗੀਆਂ ਸਿੱਖ ਲਓ। ਆੜੇ ਕੰਨਾ ਆ, ਸੱਸੇ ਕੰਨਾ ਸਾ, ਹਾਹੇ ਕੰਨਾ ਹਾ, ਕੱਕੇ ਕੰਨਾ ਕਾ, ਖੱਖੇ ਕੰਨਾ ਖਾ, ਗੱਗੇ ਕੰਨਾ ਗਾ, ਘੱਗੇ ਕੰਨਾ ਘਾ,
ਆੜੇ ਕੰਨਾ ਆ, ਸੱਸੇ ਕੰਨਾ ਸਾ, ਹਾਹੇ ਕੰਨਾ ਹਾ, ਕੱਕੇ ਕੰਨਾ ਕਾ, ਖੱਖੇ ਕੰਨਾ ਖਾ, ਗੱਗੇ ਕੰਨਾ ਗਾ, ਘੱਗੇ ਕੰਨਾ ਘਾ,
ਚੱਚੇ ਕੰਨਾ ਚਾ, ਛੱਛੇ ਕੰਨਾ ਛਾ, ਜੱਜੇ ਕੰਨਾ ਜਾ, ਝੱਜੇ ਕੰਨਾ ਝਾ, ਟੈਂਕੇ ਕੰਨਾ ਟਾ, ਠੱਠੇ ਕੰਨਾ ਠਾ, ਡੱਡੇ ਕੰਨਾ ਡਾ, ਢੱਡੇ ਕੰਨਾ ਢਾ, ਨਾਣੇ ਕੰਨਾ ਨਾ, ਪੱਪੇ ਕੰਨਾ ਪਾ,
ਚੱਚੇ ਕੰਨਾ ਚਾ, ਛੱਛੇ ਕੰਨਾ ਛਾ, ਜੱਜੇ ਕੰਨਾ ਜਾ, ਝੱਜੇ ਕੰਨਾ ਝਾ, ਟੈਂਕੇ ਕੰਨਾ ਟਾ, ਠੱਠੇ ਕੰਨਾ ਠਾ, ਡੱਡੇ ਕੰਨਾ ਡਾ, ਢੱਡੇ ਕੰਨਾ ਢਾ, ਨਾਣੇ ਕੰਨਾ ਨਾ, ਪੱਪੇ ਕੰਨਾ ਪਾ,
ਫੱਫੇ ਕੰਨਾ ਫਾ, ਬੱਬੇ ਕੰਨਾ ਬਾ,
ਫੱਫੇ ਕੰਨਾ ਫਾ, ਬੱਬੇ ਕੰਨਾ ਬਾ,
ਭੱਬੇ ਕੰਨਾ ਭਾ, ਮੰਮੇ ਕੰਨਾ ਮਾ, ਯਈਏ ਕੰਨਾ ਯਾ, ਰਾਰੇ ਕੰਨਾ ਰਾ, ਲੱਲੇ ਕੰਨਾ ਲਾ, ਵਾਵੇ ਕੰਨਾ ਵਾ, ਰਾੜੇ ਕੰਨਾ ੜਾ।
ਭੱਬੇ ਕੰਨਾ ਭਾ, ਮੰਮੇ ਕੰਨਾ ਮਾ, ਯਈਏ ਕੰਨਾ ਯਾ, ਰਾਰੇ ਕੰਨਾ ਰਾ, ਲੱਲੇ ਕੰਨਾ ਲਾ, ਵਾਵੇ ਕੰਨਾ ਵਾ, ਰਾੜੇ ਕੰਨਾ ੜਾ।
ਤਾਂ ਤੁਸੀਂ ਜਦੋਂ, ਪਰ ਇਹ ਮੈਂ ਤੁਹਾਨੂੰ ਆਵਾਜ਼ ਦੱਸੀ ਹੈ ਜਦੋਂ ਕੰਨਾ ਕਿਸੇ ਵੀ ਅੱਖਰ ਦੇ ਨਾਲ ਲੱਗਦਾਗਾ। ਹੁਣ ਆਪਾਂ ਜਦੋਂ ਕੋਈ ਸ਼ਬਦ ਪੜ੍ਹਦੇ ਹਾਂ ਉਦੋਂ ਕੱਲੀ ਆਵਾਜ਼ ਹੀ ਅਸੀਂ ਕੱਢਦੇ ਹਾਂ, ਉਹਦੇ ਵਿੱਚ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਨਹੀਂ ਬੋਲਦੇਗੇ ਅਸੀਂ। ਸੋ ਇਸ ਕਰਕੇ ਆਪਾਂ ਹੁਣ ਕੀ ਕਰਾਂਗੇ, ਹੁਣ ਆਵਾਜ਼ ਦੇ ਨਾਲ ਹੀ ਪੜਾਂਗੇ। ਇਹਦੇ ਚੋਂ ਆਵਾਜ਼ ਆ ਜਿਹੜੀ ਕਿਹੜੀ ਆਉਂਦੀ ਆ। ਚਲੋ ਆੜੇ ਨੂੰ ਕੰਨਾ ਆ, ਸਾ, ਹਾ, ਕਾ, ਖਾ, ਗਾ, ਘਾ, ਚਾ, ਛਾ, ਜਾ, ਝਾ, ਟਾ, ਠਾ, ਡਾ, ਢਾ, ਣਾ, ਪਾ, ਫਾ, ਬਾ।
ਭਾ, ਮਾ, ਯਾ, ਰਾ, ਲਾ, ਵਾ, ੜਾ। ਇਹ ਹੋ ਗਈ ਮੁਹਾਰਨੀ ਦੇ ਅੱਗੇ ਆਪਾਂ ਜਿਹੜੇ ਹੈਗੇ ਆ ਇੱਕ ਅੱਖਰੀ ਮੁਹਾਰਨੀ ਹੁੰਦੀ ਜਿਹੜੀ ਹੈਗੀ ਹੈ, ਜਦੋਂ ਕਿਸੇ ਅੱਖਰ ਦੇ ਨਾਲ ਕੰਨਾ ਲੱਗ ਜਾਂਦਾ, ਉਹਦੀ ਆਵਾਜ਼ ਤੁਹਾਡੇ ਆਪਾਂ ਪੜ੍ਹ ਕੇ ਹਟੇ ਆ। ਹੁਣ ਕਰਦੇ ਆ ਦੋ ਅੱਖਰਾਂ ਵਾਲੇ ਜਿਹੜੇ ਹੈਗੇ ਆ ਸ਼ਬਦ, ਉਹ ਆਪਾਂ ਕਰਦੇ ਆ। ਦੋ ਅੱਖਰਾਂ ਵਾਲੇ ਸ਼ਬਦ ਆ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਆਪਾਂ ਜਿਹੜੇ ਹੈਗੇ ਆ ਦੋ ਅੱਖਰੀ ਸ਼ਬਦ ਤੁਹਾਡੇ ਸਾਹਮਣੇ ਸਕਰੀਨ ਦੇ ਉੱਤੇ ਪਏ ਆ। ਸਾਰੇ ਬੱਚਿਆਂ ਨੇ ਇਹ ਦੋ ਅੱਖਰੀ ਸ਼ਬਦ ਆ ਜਿਹੜੇ ਹੈਗੇ ਆ ਉਹ ਕਰਨੇ ਆ। ਦੋ ਅੱਖਰੀ ਸ਼ਬਦਾਂ ਦੇ ਨਾਲ ਫਿਰ ਆਪਾਂ ਅੱਗੇ ਵਧਾਂਗੇ। ਸਾਰੇ ਤੁਹਾਡੇ ਸਾਹਮਣੇ ਲੱਗੇ ਹੋਏ ਆ ਤੇ ਆਪਾਂ ਪੜ੍ਹਦੇ ਆ ਸਾਰੇ ਜਣੇ। ਚਲੋ ਸ਼ੁਰੂ ਕਰਦੇ ਆ। ਕੱਕੇ ਕੰਨਾ ਕਾ,
ਕੱਕੇ ਕੰਨਾ ਕਾ,
ਰਾ ਰਾ ਰਾ,
ਰਾ ਰਾ ਰ, ਕਾ ਰ, ਕਾਰ, ਤਤੇ ਕੰਨਾ ਤਾ,
ਕਾ ਰ, ਕਾਰ, ਤਤੇ ਕੰਨਾ ਤਾ, ਰਾ ਰਾ ਰ, ਤਾ ਰ, ਤਾਰ, ਹਾਹੇ ਕੰਨਾ ਹਾ,
ਰਾ ਰਾ ਰ, ਤਾ ਰ, ਤਾਰ, ਹਾਹੇ ਕੰਨਾ ਹਾ,
ਰਾ ਰਾ ਰ, ਹਾ ਰ, ਹਾਰ, ਘੱਗਾ ਘ, ੜਾੜੇ ਕੰਨਾ ੜਾ, ਕੜਾ, ਕੀ ਬਣ ਗਿਆ?
ਰਾ ਰਾ ਰ, ਹਾ ਰ, ਹਾਰ, ਘੱਗਾ ਘ, ੜਾੜੇ ਕੰਨਾ ੜਾ, ਕੜਾ, ਕੜਾ।
ਕੜਾ। ਰਾਰੇ ਕੰਨਾ ਰਾ, ਜੱਜੇ ਕੰਨਾ ਜਾ, ਰਾਜਾ, ਕੀ ਬਣ ਗਿਆ?
ਰਾਰੇ ਕੰਨਾ ਰਾ, ਜੱਜੇ ਕੰਨਾ ਜਾ, ਰਾਜਾ, ਰਾਜਾ।
ਰਾਜਾ। ਵਾਵੇ ਕੰਨਾ ਵਾ, ਜੱਜੇ ਕੰਨਾ ਜਾ, ਵਾਜਾ, ਵਾਜਾ।
ਵਾਵੇ ਕੰਨਾ ਵਾ, ਜੱਜੇ ਕੰਨਾ ਜਾ, ਵਾਜਾ,
ਅੱਗੇ ਆ ਗਏ ਸ਼ਬਦ ਆ ਜਿਹੜੇ ਦੋ ਅੱਖਰਾਂ ਵਾਲੇ ਜਿਨ੍ਹਾਂ ਨੇ ਕੰਨਾਂ ਲਿਆ। ਰਾ, ਮਾ, ਰਾਬਾ, ਦਾ, ਅਲ, ਦਾਲ, ਥਾ, ਅਲ, ਥਾਲ, ਸਾ, ਗ, ਸਾਗ, ਬਾ, ਗ, ਬਾਗ, ਰਾ, ਤ, ਰਾਤ, ਕਾ, ਕਾ, ਕਾਕਾ, ਤਾ, ਲਾ, ਤਾਲਾ, ਮਾ, ਮਾ, ਮਾਮਾ, ਨਾ, ਨਾ, ਨਾਨਾ, ਚਾ, ਚਾ, ਚਾਚਾ, ਦਾ, ਦਾ, ਦਾਦਾ, ਪਾ, ਪਾ, ਪਾਪਾ, ਬਾ, ਬਾ, ਬਾਬਾ, ਰਾ, ਜਾ, ਰਾਜਾ, ਬਾ, ਜਾ, ਬਾਜਾ, ਕਾ, ਲਾ, ਕਾਲਾ, ਗਾ, ਰਾ, ਗਾਰਾ, ਕ ੜਾ ਕੜਾ, ਹ ਰਾ ਹਰਾ, ਗ ਧਾ ਗਧਾ, ਕ ੜਾ ਘੜਾ, ਤ ਵਾ ਤਵਾ, ਹ ਵਾ ਹਵਾ, ਗਾ ਣਾ ਗਾਣਾ।
ਰਾ, ਮਾ, ਰਾਮਾ, ਦਾ, ਲ, ਦਾਲ, ਥਾ, ਲ, ਥਾਲ, ਸਾ, ਗ, ਸਾਗ, ਬਾ, ਗ, ਬਾਗ, ਰਾ,
ਅੱਗੇ ਤਿੰਨ ਅੱਖਰਾਂ ਵਾਲੇ ਆ ਗਏ, ਗਾਜਰ, ਚਾਦਰ, ਪਾਲਕ, ਜਾਮਣ, ਸਾਬਣ, ਦਾਤਣ, ਅਨਾਰ, ਜਮਾਤ, ਫਰਾਕ, ਦਵਾਤ, ਬਸਤਾ, ਚਰਖਾ, ਡਾਕਟਰ, ਸਰਦਾਰ, ਅਰਦਾਸ, ਦਸਤਾਰ, ਪ੍ਰਸ਼ਾਦ, ਬਹਾਦਰ, ਕਾਕਾ ਆ, ਕਾਕਾ ਆ, ਗਾਣਾ ਗਾ, ਗਾਣਾ ਗਾ, ਦਾਤਣ ਕਰ, ਦਾਤਣ ਕਰ, ਗਾਜਰ ਖਾ, ਗਾਜਰ ਖਾ, ਪਾਠ ਯਾਦ ਕਰ, ਪਾਠ ਯਾਦ ਕਰ, ਸਾਬਣ ਨਾ ਘਸਾ, ਸਾਬਣ ਨਾ ਘਸਾ, ਮਾਲਾ ਬਸਤਾ ਫੜਾ, ਮਾਲਾ ਬਸਤਾ ਫੜਾ, ਰਾਜਨ ਵਾਜਾ ਵਜਾ, ਰਾਜਨ ਵਾਜਾ ਵਜਾ।
ਬਹਾਦਰ। ਕਾਕਾ। ਕਾਕਾ ਆ। ਗਾਣਾ ਗਾ। ਦਾਤਣ ਕਰ। ਗਾਜਰ। ਗਾਜਰ ਖਾ।
ਇਹ ਹੋ ਗਿਆ ਆਪਣੇ ਕੰਨੇ ਵਾਲੇ ਸ਼ਬਦ ਆ ਜਿਹੜੇ। ਠੀਕ ਆ ਬੇਟਾ, ਕੱਟ ਦਿਓ।